ਮੈਂ ਦੁਨੀਆ ਭਰ ਦੀਆਂ ਪਰੇਸ਼ਾਨੀਆਂ, ਦੁੱਖ, ਸੰਤਾਪ ਜੋੜ ਕੇ ਇਕੱਠੇ ਕਰਕੇ ਵੇਖ ਲਏ ਨੇ। ਅਨੇਕ ਪ੍ਰਕਾਰ ਜੋਰ ਸਗਲ ਸੰਸਾਰ ਸੋਦੇ, ਪੀਆ ਕੇ ਵਿਛੋਹ ਪਲ ਇੱਕ ਨਾ ਪੁਜਾਤ ਹੈ। ਗੁਰੂ ਦੇ ਵਿਛੋੜੇ ਦਾ ਜੋ ਇੱਕ ਪਲ ਹੈ, ਪਰਮਾਤਮਾ ਦੇ ਵਿਛੋੜੇ ਦਾ ਜਿਹੜਾ ਇੱਕ ਪਲ ਹੈ, ਉਸ ਵਕਤ ਇਤਨੀ ਵਿਪਤਾ ਇਕੱਠੀ ਹੋ ਜਾਂਦੀ ਹੈ। ਇਹ ਜਿਹੜੀ ਸਾਰੀ ਸੁਣਾਈ ਹੈ ਭਾਈ ਜੀ ਨੇ, ਇਤਨਾ ਮੈਂ ਬੇਚੈਨ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਯ ਤੁਧ ਭਗਵੰਤਾ। ਕਲਯੁਗ ਹੋ ਗਿਆ, ਪ੍ਰਭੂ ਤੇਰਾ ਮਿਲਾਪ ਨਹੀਂ, ਇਤਨੀ ਬੇਚੈਨ, ਇਤਨਾ ਪਰੇਸ਼ਾਨ। ਸਤਿਗੁਰਦੇਵ ਜੀ ਮਹਾਰਾਜ ਨੇ ਉਸ ਮਨੁੱਖ ਦੀ ਅਵਸਥਾ ਬਿਆਨ ਕੀਤੀ ਹੈ ਜਿਹਦਾ ਮਨ ਸੋਚਣ ਲੱਗ ਪਿਆ। ਸੋਚਦਾ ਹੈ ਇਹ ਖਾਣਾ ਪੀਣਾ ਹੀ ਜ਼ਿੰਦਗੀ ਹੈ, ਇਹ ਜੀਵਣਾ ਹੀ ਜ਼ਿੰਦਗੀ ਹੈ, ਨਹੀਂ ਇਸ ਤੋਂ ਅੱਗੇ ਜਾਣਾ। ਤੇ ਜੈਸੇ ਇਸ ਸੋਚਣੀ ਦਾ ਜਨਮ ਆਉਂਦਾ ਹੈ, ਮਨੁੱਖ ਜਪ ਆਰੰਭ ਕਰ ਦਿੰਦਾ ਹੈ ਤੇ ਉਸ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰਦਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਐ ਗੁਰੂ ਬੜੀ ਲੰਬੀ ਵਾਟ ਮੇਰੀ, ਬੜੀ ਮੁਸ਼ਕਿਲ ਨਾਲ ਕਿਧਰੇ ਮਨ ਦੀ ਬਣਤਰ ਬਣੀ ਹੈ। ਤਨ ਤੇ ਮੇਰੇ ਕੋਲ ਪਸ਼ੂਆਂ ਦੇ ਵਿੱਚ ਵੀ ਸੀ, ਜਦ ਮੈਂ ਪੰਛੀ ਸੀ ਤੇ ਤਨ ਸੀ, ਜਦ ਮੈਂ ਜਲ ਜੰਤੂ ਸੀ ਤਾਂ ਵੀ ਤਨ ਸੀ, ਪਰ ਮਨ ਤੇ ਹੁਣ ਬਣਿਆ, ਸੋਚਣੀ ਤੇ ਮੈਨੂੰ ਹੁਣ ਮਿਲੀ ਹੈ। ਤੇ ਮਨੁੱਖ ਉਸ ਦਿਨ ਮਨੁੱਖ ਹੁੰਦਾ ਹੈ ਜਿਸ ਦਿਨ ਗੁਰੂ ਦਾ ਗਿਆਨ ਹੋਵੇ, ਉਸ ਤੋਂ ਪਹਿਲੇ ਪਸ਼ੂ ਹੈ, ਗੁਸਤਾਖੀ ਮਾਫ। ਮਨੁੱਖ ਉਸ ਦਿਨ ਮਨੁੱਖ ਹੈ ਜਿਸ ਦਿਨ ਉਸਦੇ ਕੋਲ ਧਾਰਮਿਕ ਗਿਆਨ ਹੋਵੇ, ਉਸ ਤੋਂ ਪਹਿਲੇ ਪਸ਼ੂ ਹੈ, ਮਨੁੱਖ ਨਹੀਂ ਹੈ। ਅਗਰ ਇਸ ਢੰਗ ਨਾਲ ਮਰਦਮਸ਼ੁਮਾਰੀ ਕਰੀਏ ਤਾਂ ਹਜ਼ਾਰਾਂ ਹੀ ਕੁਝ ਹੋਣਗੇ ਮਨੁੱਖ ਨੇ, ਬਾਕੀ ਸਭ ਪਸ਼ੂ। ਪੁਰਾਣੇ ਜ਼ਮਾਨੇ ਦੇ ਵਿੱਚ ਜੰਗਲਾਂ ਦੇ ਵਿੱਚ ਬੜਾ ਡਰ ਸੀ ਕਿਉਂਕਿ ਪਸ਼ੂ ਸਨ, ਤੇ ਹੁਣ ਸ਼ਹਿਰਾਂ ਦੇ ਵਿੱਚ ਡਰ ਹੋ ਗਿਆ ਕਿਉਂਕਿ ਪਹਿਲੇ ਪਸ਼ੂਆਂ ਦਾ ਡਰ ਸੀ, ਹੁਣ ਬੰਦਿਆਂ ਦਾ ਡਰ। ਹੈਰਾਨਗੀ ਹੈ ਕਿ ਜਦ ਬੰਦਾ ਪਸ਼ੂਆਂ ਦੀ ਤਰ੍ਹਾਂ ਜੀਣ ਲੱਗ ਪਏ ਤਾਂ ਬੰਦੇ ਤੋਂ ਡਰ ਲੱਗੇਗਾ। ਬੰਦਾ ਤੇ ਉਹ ਜਿਹਨੂੰ ਵੇਖੀਏ ਤੇ ਖਿੜ ਪਈਏ, ਮਨੁੱਖ ਤੇ ਉਹ ਜਿਹਨੂੰ ਵੇਖੀਏ ਤੇ ਪ੍ਰਸੰਨਤਾ ਮਿਲੇ, ਤੇ ਜਿਸ ਬੰਦੇ ਨੂੰ ਵੇਖਦੇ ਹੀ ਡਰ ਲੱਗੇ ਤਾਂ ਕਹਿਣਾ ਪੈ ਗਿਆ ਸੱਪ ਹੈ ਕਿ ਬੰਦਾ ਹੈ, ਇਹ ਸ਼ੇਰ ਹੈ ਕਿ ਬੰਦਾ ਹੈ, ਇਹ ਬਘਿਆੜ ਹੈ ਕਿ ਬੰਦਾ ਹੈ। ਬਿਨ ਸਿਮਰਨ ਜੈਸੇ ਸਰਪ ਅਰਜਾਰੀ, ਤਿਉ ਸਾਕਤ ਜੀਵੇਂ ਨਾਮ ਬਿਸਾਰੀ। ਸਾਹਿਬ ਕਹਿੰਦੇ ਨੇ ਸਿਮਰਨ ਤੋਂ ਬਿਨਾ, ਧਰਮ ਤੋਂ ਬਿਨਾ, ਕਲਾ ਤੋਂ ਬਿਨਾ, ਗਿਆਨ ਤੋਂ ਬਿਨਾ ਮਨੁੱਖ ਐਸੇ ਜੀਵਦਾ ਜੈਸੇ ਸੱਪ ਹੈ, ਡਰ ਲੱਗੇਗਾ ਉਸ ਤੋਂ। ਔਰ ਹੋ ਸਕਦਾ ਸੱਪ ਦਾ ਡੰਗਿਆ ਹੋਇਆ ਬਚ ਵੀ ਜਾਏ, ਬੰਦਿਆਂ ਦੇ ਡੰਗੇ ਹੋਏ ਤੇ ਕਈ ਦਫਾ ਬਚਦੇ ਵੀ ਕੋਈ ਨਹੀਂ। ਇਸ ਢੰਗ ਨਾਲ ਡੰਗ ਲੈਂਦਾ, ਇਸ ਢੰਗ ਨਾਲ ਜੋ ਹੈ ਡਸ ਲੈਂਦਾ। ਅਗਰ ਮਨੁੱਖ ਡਰਾ ਰਿਹਾ ਹੈ ਤੇ ਡਰ ਰਿਹਾ ਹੈ, ਮਨੁੱਖ ਮਨੁੱਖ ਨਹੀਂ ਹੈ। ਕਹਿਤ ਕਬੀਰ RAM ਗੁਣ ਗਾਉ, ਆਪ ਨਾ ਡਰੋ ਨਾ ਅਵਰ ਡਰਾਉ। ਨਾ ਹੁਣ ਮੈਂ ਕਿਸੇ ਤੋਂ ਡਰਦਾ, ਨਾ ਹੀ ਮੈਂ ਕਿਸੇ ਨੂੰ ਡਰਾਂਦਾ, ਕੋਈ ਮੈਂ ਜਾਨਵਰ ਥੋੜ੍ਹੀ ਹਾਂ ਕਿਸੇ ਨੂੰ ਡਰਾਵਾਂ। ਤੇ ਮੈਂ ਹੁਣ ਕਿਸੇ ਤੋਂ ਡਰਦਾ ਵੀ ਨਹੀਂ। ਇਹ ਮੇਰੀ ਹਾਲਤ ਬਣ ਗਈ, ਇਹ ਮੇਰੀ ਸੋਚਣੀ ਬਣ ਗਈ। ਮਨੁੱਖ ਤੋ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬੜੀ ਮੁੱਦਤ ਤੋਂ ਬਾਅਦ ਇਸ ਮਨ ਦੀ ਬਣਤਰ ਹੋਈ ਹੈ, ਦਿਮਾਗ ਦੀ ਬਣਤਰ ਹੋਈ ਹੈ, ਸੋਚ ਮੰਡਲ ਦੀ ਪ੍ਰਾਪਤੀ ਹੋਈ ਹੈ। ਗੁਰੂ ਰਹਿਮਤ ਕਰ, ਬਖਸ਼ਿਸ਼ ਕਰ, ਹੁਣ ਇਸ ਸੋਚ ਤੋਂ ਮੈਂ ਅੱਗੇ ਚਲਾ ਜਾਵਾਂ। ਤਨ ਤੋਂ ਉੱਚੇ ਉੱਠੇ ਤਾਂ ਸੰਸਾਰ ਦੀ ਪਕੜ ਹਟੀ, ਮਨ ਤੋਂ ਉੱਚੇ ਉੱਠੇ ਤਾਂ ਫਿਰ ਗਿਆਨ ਦੀ ਪਕੜ ਹਟੀ, ਤਾਂ ਫਿਰ ਕੀ ਮਿਲਿਆ? ਰੱਬ, ਪਰਮਾਤਮਾ, ਈਸ਼ਵਰ, ਅਕਾਲ ਪੁਰਖ। ਤੁਸੀਂ ਆਖੋ ਗਿਆਨ ਬੰਧਨ ਵੀ ਹੈ। ਦੇਖੋ, ਖਾਣਾ ਪੀਣਾ ਸੁੱਖ ਹੈ, ਖਾਣਾ ਪੀਣਾ ਦੁੱਖ ਵੀ ਹੈ। ਜਿਤਨੀ ਭੁੱਖ ਹੈ ਉਤਨਾ ਖਾ ਲਓ, ਖਾਣਾ ਪੀਣਾ ਸੁੱਖ ਹੈ। ਤੇ ਭੁੱਖ ਤੋਂ ਦੁੱਗਣਾ ਹੀ ਖਾ ਲਓ ਤੇ ਧੋਖਾ ਹੈ, ਫਿਰ ਕੀ ਹੈ? ਬੰਧਨ ਹੀ ਪੈ ਗਿਆ ਫਿਰ ਤੇ ਰੋਗ ਹੈ। ਜਿਹੜੀ ਚੀਜ਼ ਹੈ ਸਵਸਥ ਹੈ ਉਹੀ ਬਿਮਾਰੀ ਹੈ। ਜੋ ਜ਼ਹਿਰ ਹੈ ਉਹ ਅੰਮ੍ਰਿਤ ਹੈ, ਜੋ ਅੰਮ੍ਰਿਤ ਹੈ ਉਹ ਜ਼ਹਿਰ ਹੈ। ਗਿਆਨ ਅੰਮ੍ਰਿਤ ਹੈ, ਪਰ ਗਿਆਨ ਕਰਕੇ ਕੋਈ ਹੰਕਾਰੀ ਹੋ ਗਿਆ ਤੇ ਗਿਆਨ ਨੂੰ ਹੀ ਪਕੜ ਕੇ ਬੈਠ ਗਿਆ, ਰੁਕ ਗਈ ਗੱਲ। ਭਾਈ ਜੀ ਕਹਿੰਦੇ ਨੇ, ਹੇ ਗੁਰੂ, ਤਨ ਤੋਂ ਉੱਚਾ ਉੱਠਿਆ, ਮਨ ਤੱਕ ਪਹੁੰਚਿਆ, ਤੇ ਹੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਿਹਰ ਕਰ, ਹੁਣ ਮੈਂ ਮਨ ਤੋਂ ਉੱਚਾ ਉੱਠਾਂ ਤੇ ਤੇਰੇ ਤੱਕ ਪਹੁੰਚਾਂ, ਤੇਰੇ ਵਿੱਚ ਜੋ ਹੈ ਲੀਨ ਹੋਵਾਂ। ਅੱਠੇ ਪਹਿਰ ਤੇਰੀ ਯਾਦ ਮੇਰੇ ਮਨ ਦੇ ਚ ਹੋਵੇ। ਭਾਈ ਸਾਹਿਬ ਭਾਈ ਨੰਦ ਲਾਲ ਦੀ ਇਹ ਮੰਗ। ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਕ ਦਿਨ ਪ੍ਰਸੰਨ ਹੋਏ, ਸਮਾਪਤੀ ਸਿਰਫ ਅੱਧੇ ਮਿੰਟ 'ਚ, ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਆਖਿਆ, ਭਾਈ ਜੀ ਸਾਧਨਾ ਤੁਹਾਡੀ ਬੜੀ ਲੰਬੀ ਹੈ, ਸਿਮਰਨ ਵੀ ਮਹਾਨ ਹੈ ਤੇ ਸੇਵਾ ਵੀ ਮਹਾਨ ਹੈ। ਲੰਗਰ ਭਾਈ ਸਾਹਿਬ ਭਾਈ ਨੰਦ ਲਾਲ ਆਪ ਚਲਾਉਂਦੇ ਸਨ, ਉਹਨਾਂ ਦੇ ਘਰ ਦੇ ਚੱਲਦਾ ਸੀ। ਪਿੱਛੋਂ ਅਫਗਾਨਿਸਤਾਨ ਦੇ ਸਨ ਤੇ ਅਫਗਾਨਿਸਤਾਨ ਵਿੱਚ ਮਹਿਮਾਨ ਨਿਵਾਜ਼ੀ ਬੜੀ ਪ੍ਰਬਲ ਹੁੰਦੀ ਹੈ, ਤੇ ਸਤਿਗੁਰੂ ਤੱਕ ਸੰਗਤਾਂ ਪਹੁੰਚਣ, ਨੰਦ ਲਾਲ ਨੇ ਰਸਤੇ 'ਚ ਹੀ ਲੰਗਰ ਲਾਇਆ ਸੀ, ਪਹਿਲੇ ਉਹਨਾਂ ਦੀ ਸੇਵਾ ਕਰ ਲੈਂਦਾ ਸੀ। ਔਰ ਸਿਮਰਨ ਦੀ ਮੂਰਤੀ ਸੀ। ਗੁਰਦੇਵ ਦੀ ਪ੍ਰਸੰਨਤਾ ਦੇ ਪਾਤਰ ਬਣੇ ਤੇ ਸਤਿਗੁਰ ਨੇ ਕਹਿ ਦਿੱਤਾ, ਨੰਦ ਲਾਲ ਅੱਜ ਤੂੰ ਕੁਛ ਮੰਗ, ਸਾਡਾ ਦਿਲ ਕਰਦਾ ਤੈਨੂੰ ਕੁਛ ਦੇਈਏ। ਜਿਹਦੇ ਨਾਲ ਸਨੇਹ ਹੋਵੇ, ਜਿਹਦੇ ਨਾਲ ਪਿਆਰ ਹੋ ਜਾਏ, ਉਹਨੂੰ ਕੁਛ ਦੇਣ ਦਾ ਜੀ ਕਰਦਾ ਹੈ, ਤੇ ਜਿਹਦੇ ਨਾਲ ਦੁਸ਼ਮਣੀ ਹੋਵੇ, ਨਫ਼ਰਤ ਹੋਵੇ, ਉਹਦੇ ਕੋਲ ਕੁਛ ਖੋਹਣ ਦਾ ਜੀ ਕਰਦਾ। ਖੋਹ ਲਓ ਇਹਦੀ ਜਿੰਦ, ਖੋਹ ਲਓ ਇਹਦੀ ਪੱਗ, ਖੋਹ ਲਓ ਇਹਦੀ ਇੱਜ਼ਤ, ਖੋਹ ਲਓ ਇਹਦਾ ਸਨਮਾਨ, ਖੋਹ ਲਓ। ਤੇ ਜਿਹਦੇ ਨਾਲ ਜੋ ਹੈ ਸਨੇਹ ਹੋਵੇ, ਪਿਆਰ ਹੋਵੇ, ਵੀ ਇਹਨੂੰ ਇੱਜ਼ਤ ਦੇਈਏ, ਸਨਮਾਨ ਦੇਈਏ, ਸੁੱਖ ਦੇਈਏ। ਦੇਣਾ ਤੇ ਖੋਹਣਾ ਇਹਨਾਂ ਦੋ ਵਿਪਰੀਤ ਦਸ਼ਾਵਾਂ ਦੇ ਉੱਤੇ ਮੁਨੱਸਰ ਹੈ। ਸਤਿਗੁਰ ਕਹਿਣ ਲੱਗੇ, ਤੈਨੂੰ ਕੁਝ ਦੇਣ ਨੂੰ ਜੀ ਕਰਦਾ ਹੈ, ਮੰਗ। ਤੇ ਨੰਦ ਲਾਲ ਕਹਿੰਦੇ ਨੇ, ਪਾਤਸ਼ਾਹ ਜਦ ਮੈਂ ਇਸ ਦਰ ਤੇ ਆਇਆ ਸੀ ਨਾ, ਪਹਿਲੇ ਪਹਿਲੇ ਬੜੀਆਂ ਮੰਗਾਂ ਨਾਲ ਮੈਂ ਭਰਿਆ ਹੋਇਆ ਸੀ। ਇੱਥੇ ਸੇਵਾ ਕਰਦਿਆਂ, ਸਿਮਰਨ ਕਰਦਿਆਂ ਹੁਣ ਕੋਈ ਮੰਗ ਰਹੀ ਨਹੀਂ, ਤੇ ਅੱਜ ਆਪ ਕਹਿੰਦੇ ਹੋ ਕੁਝ ਮੰਗ ਲਓ। ਹੁਣ ਮੈਂ ਕੀ ਮੰਗਾਂ, ਕੋਈ ਮੰਗ ਹੈ ਹੀ ਨਹੀਂ।
ਤੇ ਸਤਿਗੁਰੂ ਕਹਿਣ ਲੱਗੇ, ਫਿਰ ਮੇਰੀ ਖੁਸ਼ੀ ਇਹ ਹੀ ਹੈ ਤੈਨੂੰ ਕੁਛ ਦਿਆਂ, ਇਸ ਵਾਸਤੇ ਤੂੰ ਜ਼ਰੂਰ ਮੰਗ, ਸਾਡੀ ਖੁਸ਼ੀ ਨੂੰ ਵੇਖ। ਤੇ ਭਾਈ ਜੀ ਦੀ ਮੰਗ ਤੁਹਾਡੇ ਸਾਹਮਣੇ ਮੈਂ ਰੱਖਾਂ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਐ ਗੁਰੂ ਮਿਹਰ ਕਰ, ਜੇ ਦੇਣਾ ਹੀ ਹੈ ਤਾਂ ਉਹ ਅੱਖ ਦੇ ਜਿਹੜੀ ਤੈਨੂੰ ਵੇਖ ਸਕੇ, ਬਸ ਹੋਰ ਕੁਛ ਨਹੀਂ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਗੁਰੂ ਕੋਈ ਦਿਖਾਈ ਦਿੰਦਾ, ਗੁਸਤਾਖੀ ਮਾਫ। ਗੁਰੂ ਨਾਨਕ ਦਿਖਾਈ ਦਿੱਤਾ ਕਈਆਂ ਨੂੰ, ਪੂਤਨਾ ਬੇਤਾਲਾ ਆਖਿਆ ਸੀ ਕਈਆਂ ਨੇ, ਪੱਥਰ ਮਾਰੇ ਸਨ। ਗੁਰੂ ਅਰਜਨ ਦੇਵ ਗੁਰੂ ਦਿਖਾਈ ਦਿੱਤੇ, ਤੱਤੀ ਤਵੀ ਤੇ ਬਿਠਾ ਦਿੱਤਾ ਕਈਆਂ ਨੇ, ਗਰਮ ਗਰਮ ਰੇਤਾ ਸੀਸ ਚ ਪਾਇਆ। ਭਾਈ ਜੀ ਕਹਿੰਦੇ ਨੇ, ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਐ ਗੁਰੂ ਮਿਹਰ ਕਰ, ਉਹ ਚਸ਼ਮ ਦੇ, ਉਹ ਅੱਖਾਂ ਦੇ ਜਿਹੜੀਆਂ ਤੈਨੂੰ ਵੇਖ ਸਕਣ। ਸ਼ਬਦ ਦੇ ਚੋਂ ਗੁਰੂ ਦੀ ਝਲਕ ਦਿਖਾਈ ਦੇਵੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚੋਂ ਅਕਾਲ ਪੁਰਖ ਦਾ ਰੂਪ ਦਿਖਾਈ ਦੇਵੇ। ਹਿੰਮਤ ਕਿਸ ਦੀ ਹੈ ਤੇ ਸਤਿਗੁਰੂ ਦੀ ਹਜ਼ੂਰੀ ਚ ਝੂਠ ਬੋਲ ਜਾਏ, ਗਲਤ ਬਿਆਨੀ ਕਰ ਜਾਏ, ਬੇਅਦਬੀ ਕਰ ਜਾਏ, ਕਰ ਸਕੇਗਾ? ਨਹੀਂ ਦਿਖਾਈ ਦਿੰਦਾ। ਤੋ ਗਲਤ ਬਿਆਨੀ ਵੀ ਚੱਲ ਸਕਦੀ ਹੈ, ਗੁਸਤਾਖੀਆਂ ਵੀ ਚੱਲ ਸਕਦੀਆਂ, ਬੇਅਦਬੀਆਂ ਵੀ ਚੱਲ ਸਕਦੀਆਂ, ਕਿਉਂਕਿ ਨਹੀਂ ਦਿਖਾਈ ਦਿੰਦਾ। ਨੰਦ ਲਾਲ ਕਹਿੰਦੇ ਨੇ, ਗੁਰੂ ਰਹਿਮਤ ਕਰ, ਮੈਂ ਤੈਨੂੰ ਵੇਖ ਸਕਾਂ। ਤੇ ਮੈਂ ਇਤਨੀ ਅਰਜ਼ ਕਰਾਂ, ਨੰਦ ਲਾਲ ਕੋਈ ਨੇਤਰਹੀਣ ਨਹੀਂ ਸੀ, ਅੰਧਾ ਨਹੀਂ ਸੀ, ਅੱਖਾਂ ਤੇ ਹੈਗੀਆਂ ਸਨ ਉਸਦੀ। ਉਹ ਕਿਹੜੀ ਅੱਖ ਪਿਆ ਮੰਗਦਾ? ਐ ਗੁਰੂ ਉਹ ਅੱਖ ਦੇ ਮੈਨੂੰ ਜਿਹੜੀ ਗੁਰੂ ਨੂੰ ਵੇਖ ਸਕੇ। ਜਗਤ ਨੂੰ ਤੇ ਵੇਖਦੀ ਪਈ ਹੈ, ਸੰਸਾਰ ਨੂੰ ਤੇ ਵੇਖਦੀ ਪਈ ਹੈ ਅੱਖ, ਤੇਰੇ ਤਨ ਨੂੰ ਵੀ ਵੇਖ ਰਹੀ ਹੈ। ਐ ਗੁਰੂ ਉਹ ਅੱਖ ਦੇ ਜਿਹੜੀ ਗੁਰੂ ਨੂੰ ਵੇਖੇ। ਤੇ ਗੁਰੂ ਗਿਆਨ ਹੈ, ਗੁਰੂ ਜੋਤ ਹੈ, ਗੁਰੂ ਫਿਲਸਫਾ ਹੈ, ਗੁਰੂ ਵਿਚਾਰ ਹੈ, ਗੁਰੂ ਪਰਮ ਜੋਤੀ ਹੈ। ਐ ਮੇਰੇ ਪਾਤਸ਼ਾਹ ਮਿਹਰ ਕਰ, ਮੈਂ ਉਸ ਜੋਤ ਨੂੰ ਵੇਖ ਸਕਾਂ ਜੋ ਤੁਹਾਡੇ ਵਿੱਚ ਉਜਾਗਰ ਹੈ। ਉਹ ਅੱਖਾਂ ਦੇ ਮੈਨੂੰ। ਇੱਥੇ ਆ ਕੇ ਨੰਦ ਲਾਲ ਦੀ ਤਰ੍ਹਾਂ ਜੋਦੜੀ ਕਰਨੀ ਹੈ, ਪਾਤਸ਼ਾਹ ਕੀਰਤਨ ਸੁਣਦੇ ਹੋਇਆਂ ਸਾਡੀ ਅੱਖ ਖੋਲ, ਕਥਾ ਸੁਣਦੇ ਹੋਇਆਂ ਸਾਡੀ ਅੱਖ ਖੋਲ, ਤਾਂ ਕਿ ਸ਼ਬਦ ਦੀ ਇੱਕ ਇੱਕ ਪੰਕਤੀ ਦੇ ਵਿੱਚ ਤੇਰਾ ਜਲਵਾ ਦਿਖਾਈ ਦੇਵੇ, ਤੇਰਾ ਨੂਰ ਦਿਖਾਈ ਦੇਵੇ, ਤੇਰਾ ਚਾਨਣਾ ਦਿਖਾਈ ਦੇਵੇ। ਤੋ ਬਾਹਰ ਲੱਭਣ ਦੀ ਜਾਂਚ ਬੰਦੇ ਨੂੰ ਆ ਗਈ ਹੈ, ਅੰਦਰੋਂ ਲੱਭਣ ਦੀ ਜਾਂਚ ਬੰਦੇ ਨੂੰ ਨਹੀਂ ਆਈ। ਕਾਇਆ ਦੇ ਵਿੱਚ ਵੀ ਬਹੁਤ ਕੁਝ ਪਿਆ ਹੈ। ਭਗਤ ਪੀਪਾ ਜੀ ਕਹਿੰਦੇ ਨੇ, ਕਾਇਆ ਬਹੁਖੰਡ ਖੋਜ ਤੇ ਨੌ ਨਿਧ ਪਾਈ, ਨਾ ਕਛ ਆਏ ਬੋ ਨਾ ਕਛ ਜਾਏ ਬੋ RAM ਕੀ ਦੁਹਾਈ। ਇਹ ਜਿਹੜੀ ਬਹੁ ਖੰਡਾਂ ਵਾਲੀ ਕਾਇਆ ਹੈ, 6 ਚੱਕਰਾਂ ਵਾਲੀ, 5 ਕੋਸ਼ਾਂ ਵਾਲੀ, ਇੱਕ ਇੱਕ ਕੋਸ਼ ਦੀ ਆਪਾਂ ਫਿਰ ਵਿਚਾਰ ਕਰਾਂਗੇ ਤੇ ਇੱਕ ਇੱਕ ਚੱਕਰ ਦੀ ਵੀ। ਇਹਦੇ 'ਚ 6 ਚੱਕਰ ਨੇ, ਇਹਦੇ 'ਚ 5 ਕੋਸ਼ ਨੇ।
ਤੋ ਪੰਜ ਕੋਸ਼ ਤੇ ਛੇ ਚੱਕਰ ਬਹੁਤ ਸਾਰੇ ਖੰਡ ਹੋ ਗਏ, ਬਹੁਤ ਸਾਰੇ ਹਿੱਸੇ ਹੋ ਗਏ। ਕਾਇਆ ਬਹੁ ਖੰਡ, ਜਿਹਦੇ ਬਹੁਤ ਸਾਰੇ ਖੰਡ ਨੇ, ਜਿਹਦੇ ਬਹੁਤ ਸਾਰੇ ਹਿੱਸੇ ਨੇ। ਜੀਵਨ ਇੱਕ ਮਹਿਲ ਹੈ ਜਿਹਦੇ 'ਚ ਕਈ ਤਰ੍ਹਾਂ ਦੇ ਕਮਰੇ ਨੇ। ਲੇਕਿਨ ਬਦਕਿਸਮਤੀ ਹੈ, ਜੀਵਨ ਦਾ ਮਹਿਲ ਸਾਨੂੰ ਮਿਲਿਆ, ਪਰ ਇਸ ਮਹਿਲ ਦੇ ਅੰਦਰ ਪ੍ਰਵੇਸ਼ ਕਦੇ ਨਹੀਂ ਕੀਤਾ, ਬਾਹਰ ਹੀ ਰਹੇ ਹਾਂ। ਇਸ ਵਾਸਤੇ ਇਸ ਮਹਿਲ ਦੇ ਅੰਦਰ ਜੋ ਕੁਝ ਹੈ ਇਹਦਾ ਸਾਨੂੰ ਨਹੀਂ ਪਤਾ। ਮਹਿਲ ਦੇ ਬਾਹਰ ਹੀ ਰਹੇ ਹਾਂ, ਬੂਹੇ ਤੇ ਹੀ ਰਹੇ ਹਾਂ, ਅੰਦਰ ਨਹੀਂ ਪ੍ਰਵੇਸ਼ ਕੀਤਾ। ਲੇਕਿਨ ਮਹਿਲ ਇਹ ਸਾਰਿਆਂ ਨੂੰ ਮਿਲਿਆ। ਇਹ ਜੀਵਨ, ਇਸ ਜੀਵਨ ਦੇ ਅੰਦਰ ਪਰਮ ਜੀਵਨ, ਇਹ ਜੀਵਨ ਇਸ ਦੇ ਅੰਦਰ ਪਰਮ ਧਨ, ਇਹ ਜੀਵਨ ਇਸ ਦੇ ਅੰਦਰ ਹੀ ਪਰਮ ਪਦ। ਲੇਕਿਨ ਅੰਦਰ ਕਦੀ ਪ੍ਰਵੇਸ਼ ਨਹੀਂ ਕੀਤਾ, ਅੰਦਰ ਕਦੀ ਗਏ ਨਹੀਂ। ਕਿਸੇ ਮਨੁੱਖ ਨੂੰ ਕੋਈ ਨਹੀਂ ਪਤਾ ਕਿ ਅੰਦਰ ਕੀ ਹੈ। ਤੇ ਜਦ ਵੀ ਕਿਸੇ ਨੂੰ ਪਰਮ ਧਨ ਲੱਭਿਆ ਹੈ, ਪਰਮ ਪਦ ਲੱਭਿਆ ਹੈ, ਪਰਮ ਜੀਵਨ ਲੱਭਿਆ ਹੈ, ਅੰਦਰੋਂ ਹੀ ਲੱਭਿਆ। ਤੇ ਵਿਸ਼ਵਾਸ ਨਹੀਂ ਬੱਝੇਗਾ ਇਸ ਹਾਡ ਮਾਸ ਨਾੜੀ ਦੇ ਪਿੰਜਰ ਦੇ ਅੰਦਰ ਕੁਝ ਇਸ ਤਰ੍ਹਾਂ ਦਾ ਵੀ ਸਿਲਸਿਲਾ ਹੈ, ਇਸ ਤਰ੍ਹਾਂ ਦਾ ਹੈ। ਬਾਣੀ ਕਹਿ ਰਹੀ ਹੈ, ਹਰੀ ਮੰਦਰ ਇਹੋ ਸਰੀਰ ਹੈ, ਤਿਸ ਵਿੱਚ ਸੱਚੇ ਕਾ ਵਾਸਾ। ਇਹ ਤੇ ਹਰੀ ਦਾ ਮੰਦਰ ਹੈ, ਸੱਚ ਇਹਦੇ ਵਿੱਚ ਬਿਰਾਜਮਾਨ ਹੈ, ਪਰ ਇਸ ਮੰਦਰ ਦੇ ਵਿੱਚ ਕਦੀ ਪ੍ਰਵੇਸ਼ ਨਹੀਂ ਕੀਤਾ, ਇਸ ਮੰਦਰ ਦੇ ਅੰਦਰ ਕਦੀ ਝਾਤ ਨਹੀਂ ਮਾਰੀ। ਬਾਹਰ ਹੀ ਉਲਝੇ ਰਹੇ ਹਾਂ, ਬਾਹਰ ਹੀ ਝਗੜਦੇ ਰਹੇ, ਬਾਹਰ ਹੀ ਭੱਜ ਦੌੜ ਰਹੀ। ਇਸ ਵਾਸਤੇ ਬਾਹਰ ਦੀ ਭੱਜ ਦੌੜ ਨੇ ਥਕਾਇਆ ਤੇ ਬਹੁਤ, ਤੇ ਪ੍ਰਾਪਤ ਕੁਛ ਨਾ ਹੋਇਆ। ਬਾਹਰ ਦੀ ਭੱਜ ਦੌੜ ਨੇ ਬੇਜ਼ਾਰ ਤੇ ਬੜਾ ਕੀਤਾ, ਲੇਕਿਨ ਲਬਧ ਕੁਛ ਵੀ ਨਹੀਂ ਹੋਈ। ਤੋ ਮੈਂ ਅਰਜ਼ ਕਰਾਂ, ਪਰਮ ਪਦ ਉਹ ਉੱਚਾ ਸਿੰਘਾਸਣ ਅੰਦਰ ਹੈ ਜਿਸ ਤੇ ਬੈਠ ਕੇ ਕੋਈ ਲਾ ਨਹੀਂ ਸਕਦਾ। ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈ, ਕੋਈ ਨ ਸਕੇ ਪਛਾਨੀ। ਕਬੀਰ ਕਹਿੰਦੇ ਨੇ, ਮੈਂ ਹੁਣ ਉਸ ਸਿੰਘਾਸਣ ਤੇ ਜਾ ਬੈਠਾ ਜਿਹੜਾ ਸਿੰਘਾਸਣ ਰਾਮ ਦਾ ਹੈ। ਬਾਹਰੋਂ ਸੰਘਰਸ਼ ਕਰਾਂਗੇ, ਲੜਾਂਗੇ, ਝਗੜਾਂਗੇ, ਕਿਸੇ ਦੀ ਕੁਰਸੀ ਖੋਵਾਂਗੇ, ਤੇ ਜਿਹਦੀ ਖੋਵਾਂਗੇ ਉਹਨੂੰ ਪਰੇ ਥੱਲੇ ਗਿਰਾਵਾਂਗੇ ਤਾਂ ਹੀ ਪ੍ਰਾਪਤ ਹੋਵੇਗੀ। ਰਾਮ ਦਾ ਸਿੰਘਾਸਣ ਇਤਨਾ ਵੱਡਾ ਹੈ, ਇਤਨਾ ਵੱਡਾ ਹੈ, ਜਿਸ ਦਿਨ ਪ੍ਰਾਪਤ ਹੁੰਦਾ ਹੈ ਤਾਂ ਕਿਸੇ ਨੂੰ ਪੈਰਾਂ ਥੱਲੇ ਲਿਤਾੜ ਕੇ ਨਹੀਂ, ਇਤਨੀ ਗੱਲ ਸਪਸ਼ਟ ਹੈ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਤੇ ਹਰ ਬੰਦੇ ਦੇ ਅੰਦਰ ਪਤਾ ਹੈ ਜਿਹੜੀ ਸਿੰਘਾਸਣ ਦੀ ਭੁੱਖ ਹੈ ਨਾ, ਭਗਤ ਲੋਕ ਕਹਿੰਦੇ ਨੇ ਇਹ ਜਿਹੜੀ ਭੁੱਖ ਹੈ ਇਹ ਠੀਕ ਹੈ, ਹੈ ਇੱਕ ਐਸਾ ਸਿੰਘਾਸਨ ਜਿਸ ਤੇ ਬੈਠ ਕੇ ਕੋਈ ਲਾਹ ਨਹੀਂ ਸਕਦਾ, ਪਰ ਉਸ ਸਿੰਘਾਸਣ ਦਾ ਪਤਾ ਨਹੀਂ। ਇਸ ਵਾਸਤੇ ਬੰਦਾ ਬਾਹਰ ਹੀ ਉਲਝਿਆ ਰਹਿੰਦਾ ਹੈ। ਲੱਭੋ ਸਿੰਘਾਸਣ, ਲੱਭੋ ਕੁਰਸੀ। ਐਸਾ ਧਨ ਵੀ ਹੈ ਜਿਹਨੂੰ ਚੋਰ ਚੁਰਾ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ। ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ, ਭਾਏ ਨਾ ਸਾਕੇ ਜਾਲੇ। ਜਲ ਡੋਬਦਾ ਨਹੀਂ, ਅੱਗ ਸਾੜਦੀ ਨਹੀਂ, ਚੋਰ ਚੁਰਾਂਦਾ ਨਹੀਂ। ਹੈ ਐਸਾ ਧਨ। ਬਾਹਰੋਂ ਜੋ ਵੀ ਧਨ ਮਿਲੇਗਾ ਚੋਰੀ ਹੋਣ ਜਾਣ ਦਾ ਡਰ ਰਹੇਗਾ, ਅੱਗ ਦੇ ਸੜ ਜਾਣ ਦਾ ਵੀ ਡਰ ਰਹੇਗਾ, ਜਲ ਦੇ ਚ ਡੁੱਬ ਜਾਣ ਦਾ ਵੀ ਡਰ ਰਹੇਗਾ। ਮੈਂ ਤੇ ਸਾਰ ਕਿਤਾਬਲੀ ਦੇ ਚ ਇੱਕ ਬਚਨ ਪੜ੍ਹਿਆ, ਉਹਦੇ ਚ ਲਿਖਿਆ ਹੈ, ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਬਾਹਰ ਦਾ ਜਿਹੜਾ ਧਨ ਹੈ ਬੰਦੇ ਕੋਲ, ਜਿਸ ਢੰਗ ਨਾਲ ਕੋਈ ਇਕੱਤਰ ਕਰਦਾ ਹੈ, ਉਹਦੇ ਭਾਗੀਦਾਰ ਚਾਰ ਬਣਦੇ ਨੇ: ਧਰਮ, ਚੋਰ, ਨਿਰਪ, ਆਗ। ਜੋ ਸਾਡੇ ਕੋਲ ਬਾਹਰ ਦੀ ਸੰਪਦਾ ਹੈ, ਜੋ ਸਰੀਰਕ ਮਿਹਨਤ ਨਾਲ ਅਸੀਂ ਇਕੱਤਰ ਕਰਦੇ ਹਾਂ, ਗੁਰਦੇਵ ਨੇ ਇੱਕ ਨਿਯਮ ਬਣਾ ਦਿੱਤਾ, ਇਹਦੇ 'ਚ 10ਵਾਂ ਹਿੱਸਾ ਤੇਰਾ ਨਹੀਂ ਹੈ, ਉਹ ਧਰਮ ਦਾ ਹੈ, ਉਹ ਤੇਰਾ ਨਹੀਂ ਹੈ। ਉਹ ਧਰਮ ਦੀ ਤਾਮੀਰ ਵਾਸਤੇ ਖਰਚ ਕਰ, ਉਹ ਧਰਮ ਮੰਦਰਾਂ ਦੀ ਉਸਾਰੀ ਵਾਸਤੇ ਖਰਚ ਕਰ, ਲੋਕਾਂ ਤੱਕ ਧਰਮ ਪਹੁੰਚ ਸਕੇ ਇਸ ਦੇ ਉੱਤੇ ਖਰਚ ਕਰ। ਇਸ ਵਾਸਤੇ ਦਸਵੰਦ ਦੀ ਪ੍ਰਥਾ ਚਲਾ ਦਿੱਤੀ। ਔਰ ਇਹ ਹਰ ਧਰਮ ਦੇ ਵਿੱਚ ਹੈ, ਕਿਸੇ ਨਾ ਕਿਸੇ ਰੂਪ ਵਿੱਚ। ਕਿੰਨਾ ਕੁ ਹਿੱਸਾ ਦੇਣਾ ਹੈ, ਇਹ ਨਿਸ਼ਚਿਤ ਗੱਲ ਇਸਲਾਮ ਨੇ, ਹਿੰਦੂ ਧਰਮ ਨੇ ਨਹੀਂ ਕੀਤੀ। ਲੇਕਿਨ ਜਿਹੜੇ ਬ੍ਰਾਹਮਣ ਦੇ 6 ਕਰਮ ਮੰਨੇ ਗਏ ਨਾ, ਤੇ ਬ੍ਰਾਹਮਣ ਹਿੰਦੁਸਤਾਨ ਦੇ 'ਚ ਹਮੇਸ਼ਾ ਸਿਰਮੌਰ ਰਿਹਾ ਤੇ ਸਿਰਮੌਰ ਆਪਣੇ ਆਪ ਨੂੰ ਮੰਨਦਾ ਰਿਹਾ। ਉਹਦੇ 6 ਕਰਮ ਨੇ: ਯੱਗ ਕਰਨਾ, ਯੱਗ ਕਰਾਣਾ, ਵੇਦ ਪੜ੍ਹਨੇ, ਵੇਦ ਪੜ੍ਹਾਣੇ, ਦਾਨ ਲੈਣਾ, ਦਾਨ ਦੇਣਾ। ਇਹ 6 ਕਰਮ ਨੇ ਬ੍ਰਾਹਮਣ ਦੇ, ਖੱਟ ਕਰਮ ਇਹਨੂੰ ਕਹਿੰਦੇ ਨੇ। ਤੇ ਜਿਹੜਾ ਇਹ 6 ਕਰਮਾਂ ਦੇ ਚ ਨਿਪੁੰਨ ਹੈ ਤੇ ਕਰ ਰਿਹਾ, ਉਹਨੂੰ ਬ੍ਰਾਹਮਣ ਮੰਨਦੇ ਨੇ, ਦੂਜੇ ਨੂੰ ਨਹੀਂ ਮੰਨਦੇ। ਲੇਕਿਨ ਕਿੰਨਾ ਕੁ ਦਾਨ ਦੇਣਾ ਹੈ ਕੋਈ ਨਿਸ਼ਚਿਤ ਨਹੀਂ। ਇਸਲਾਮ ਦੇ ਚ ਕੋਈ ਨਿਸ਼ਚਿਤ ਨਹੀਂ ਹੈ। ਈਸਾਈਆਂ ਦੇ ਚ ਵੀ ਯਕੀਨ ਜਾਣੋ ਕੋਈ ਨਿਸ਼ਚਿਤ ਨਹੀਂ ਹੈ। ਗੁਰੂ ਘਰ ਦੇ ਚ ਨਿਸ਼ਚਿਤ ਹੈ ਕਿ ਜੋ ਦਸਵੰਦ ਹੈ ਇਹ ਤੇਰਾ ਨਹੀਂ, ਇਹ ਗੁਰੂ ਦਾ ਹੈ।
ਤੇ ਜੇ ਤੂੰ ਧਰਮ ਖਾਤੇ ਖਰਚ ਨਾ ਕੀਤਾ ਤਾਂ ਚੋਰ ਲੈ ਜਾਏਗਾ, ਕੋਈ ਰਾਜਾ ਖੋਹ ਲਏਗਾ ਜਾਂ ਅੱਗ ਦੀ ਭੇਟ ਹੋ ਜਾਏਗਾ, ਨਾਸ ਹੋ ਜਾਏਗਾ ਕਿਸੇ ਨਾ ਕਿਸੇ ਤਰੀਕੇ ਨਾਲ। ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਦਸਮ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਜ ਲਿਖਿਆ ਹੈ, ਜੋ ਬਾਬੇ ਕੇ ਦਾਮ ਨ ਦੈ ਹੈ, ਤਿਨ ਤੇ ਗਹਿ ਬਾਬਰ ਕੇ ਲੈ ਹੈ। ਜੋ ਦਸਵੰਦ ਪ੍ਰਮਾਤਮਾ ਦੇ ਨਿਮਿਤ ਨਹੀਂ ਖਰਚ ਕਰਦੇ, ਉਹਨਾਂ ਕੋਲ ਬਾਬਰ ਖੋਹ ਲੈਂਦਾ, ਬਾਦਸ਼ਾਹ ਖੋਹ ਲੈਂਦਾ, ਚੋਰ ਖੋਹ ਲੈਂਦਾ, ਅੱਗ ਖੋਹ ਲੈਂਦੀ ਹੈ, ਪਾਣੀ ਡੋਬ ਕੇ ਖੋਹ ਲਏਗਾ। ਤੋ ਦਸਵੰਦ ਜੇ ਕਿਸੇ ਨੇ ਰੱਖ ਲਿਆ ਆਪਣੇ ਕੋਲ, ਤੇ ਸਮਝ ਲਓ ਉਹਨੇ ਗੁਰੂ ਦਾ ਧਨ ਰੱਖ ਲਿਆ। ਸਿਰਫ ਇਹ ਹੀ ਨਹੀਂ ਕਿ ਜੋ ਗੋਲਕ ਤੇ ਹੱਥ ਮਾਰ ਕੇ ਧਨ ਕੱਢ ਲੈਂਦੇ ਨੇ ਤੇ ਅਸੀਂ ਉਹਨਾਂ ਨੂੰ ਚੋਰ ਕਹਿੰਦੇ ਆ, ਉਹ ਵੀ ਗੁਰੂ ਕੇ ਚੋਰ ਹੋ ਜਾਂਦੇ ਨੇ ਜੋ ਦਸਵੰਦ ਰੱਖ ਲੈਂਦੇ ਨੇ। ਗੁਰੂ ਘਰ ਦੀ ਇਹ ਮਰਿਆਦਾ ਹੈ, ਦਸਵੰਦ ਤੇਰਾ ਨਹੀਂ ਹੈ, ਇਹ ਗੁਰੂ ਦਾ ਹੈ। ਇਹ ਧਰਮ ਮੰਦਰਾਂ ਦੀ ਤਾਮੀਰ ਤੇ ਖਰਚ ਹੋਵੇ, ਇਹ ਪੰਗਤ ਤੇ ਖਰਚ ਹੋਵੇ, ਲੰਗਰ ਚੱਲਣ, ਇਹ ਧਰਮ ਪ੍ਰਚਾਰ ਤੇ ਖਰਚ ਹੋਵੇ, ਦਸਵੰਦ ਤੇਰਾ ਨਹੀਂ। ਔਰ ਐਸਾ ਵੀ ਮੈਂ ਅਭਿਆਸੀ ਪੁਰਸ਼ਾਂ ਤੋਂ ਸੁਣਿਆ ਹੈ, ਦਸਵੰਦ ਕੱਢਣ ਵਾਲੇ ਹਮੇਸ਼ਾ ਸੁਖੀ ਰਹਿੰਦੇ ਨੇ ਤੇ ਦਸਵੰਦ ਨਾ ਕੱਢਣ ਵਾਲੇ ਹਮੇਸ਼ਾ ਹੀ ਦੁਖੀ ਰਹਿੰਦੇ ਨੇ, ਗੁਰੂ ਦਾ ਧਨ ਰੱਖ ਲੈਂਦੇ ਨੇ। ਦਸਵੰਦ ਰੱਖ ਲੈਣਾ ਇੰਜ ਹੈ ਗੁਰੂ ਦੇ ਧਨ ਤੇ ਛਾਪਾ ਮਾਰਨਾ, ਇੰਨੀ ਮੈਂ ਅਰਜ਼ ਕਰਦਾ। ਤੇ ਜਿਹਨੇ ਇਤਨੀਆਂ ਬਖਸ਼ਾਂ ਦਿੱਤੀਆਂ, ਅਗਰ ਉਹ ਕੁਝ ਵੀ ਨਾ ਦੇਵੇ ਤੇ ਫਿਰ ਕੀ ਆਦਮੀ ਕਰ ਸਕਦਾ ਹੈ? ਏਕ ਵੀ ਨਾ ਦੇ 10 ਵੀ ਹਰ ਲੈ, ਤੋ ਮੂੜਾ ਕੋ ਕਹਾ ਕਰੇ। ਦਰਅਸਲ ਭਾਵੇਂ ਅਧਿਆਤਮ ਵਿਚਾਰ ਹੈ ਇਹ, ਲੇਕਿਨ ਇਹ ਬਾਹਰ ਮੁਖੀ ਵੀ ਬੜੇ ਸੋਹਣੇ ਢੰਗ ਨਾਲ ਖੋਲੀ ਜਾ ਸਕਦੀ ਹੈ, ਵਿਚਾਰੀ ਜਾ ਸਕਦੀ ਹੈ। ਤੋ ਸਤਿਗੁਰਾਂ ਨੇ ਇੱਕ ਨਿਸ਼ਚਿਤ ਗੱਲ ਕਰ ਦਿੱਤੀ, ਸਪਸ਼ਟ ਜੋ ਹੈ ਗੱਲ ਕਰ ਦਿੱਤੀ। ਤੋ ਇਸ ਵਾਸਤੇ ਸਾਰ ਕਿਤਾਵਲੀ ਦੇ ਕਰਤੇ ਨੇ ਵੀ ਲਿਖ ਦਿੱਤੀ ਕਿ ਜੋ ਧਰਮ ਦਾ ਹਿੱਸਾ ਨਹੀਂ ਨਾ ਕੱਢਦੇ, ਚੋਰ ਲੈ ਜਾਂਦਾ, ਅੱਗ ਦੀ ਭੇਟ ਹੋ ਜਾਏਗਾ, ਕੋਈ ਹੋਰ ਹਾਦਸਾ ਹੋ ਜਾਏਗਾ, ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਕੋਲ ਰਹਿਣਾ ਨਹੀਂ ਹੈ। ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਤੇ ਜਦ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਮੈਂ ਪੜ੍ਹਿਆ ਤੇ ਗੁਰੂ ਘਰ ਦੇ ਵਿੱਚ ਵੀ ਬਚਨ ਮਿਲ ਗਏ, ਜੋ ਬਾਬੇ ਕੇ ਦਾਮ ਨ ਦੈ ਹੈ, ਤਿਨ ਤੇ ਗਹਿ ਬਾਬਰ ਕੇ ਲੈ। ਜੋ ਧਰਮ ਹਿਤ ਦਸਵੰਦ ਨਹੀਂ ਦਿੰਦੇ, ਕੋਈ ਚੋਰ ਕੋਈ ਡਾਕੂ ਬਾਬਰ ਵਰਗਾ ਖੋਹ ਲੈਂਦਾ।
ਨਹੀਂ ਰਹਿੰਦਾ ਉਹਨਾਂ ਕੋਲ, ਨਸ਼ਟ ਹੋ ਜਾਂਦਾ ਹੈ, ਬਰਬਾਦ ਹੋ ਜਾਂਦਾ ਹੈ। ਔਰ ਸਾਰੀ ਦੁਨੀਆ ਦੇ ਚ ਐਸਾ ਹੁੰਦਾ ਹੈ, ਬੰਦਾ ਕਹਿੰਦਾ ਮੈਂ ਮਿਹਨਤ ਨਾਲ ਕਮਾਇਆ ਤੇ ਬਰਬਾਦ ਹੋ ਗਿਆ, ਚੋਰ ਲੈ ਗਿਆ, ਅੱਗ ਦੀ ਭੇਟ ਹੋ ਗਿਆ, ਬਿਮਾਰੀ ਤੇ ਖਰਚ ਹੋ ਗਿਆ। ਤੋ ਅਨੁਭਵੀ ਪੁਰਸ਼ ਕਹਿੰਦੇ ਨੇ ਦਸਵੰਦ ਤੇਰਾ ਨਹੀਂ ਸੀ, ਤੇ ਜਦ ਤੂੰ ਢੰਗ ਨਾਲ ਨਹੀਂ ਖਰਚ ਕੀਤਾ ਤਾਂ ਹੁਣ ਬੇਢੰਗੇ ਤਰੀਕੇ ਨਾਲ ਨਿਕਲੇਗਾ। ਤੋ ਧਨ ਕੇ ਭਾਗੀ ਚਾਰ ਹੈ, ਧਰਮ ਚੋਰ ਨਿਰਪ ਆਗ। ਤੋ ਮੈਂ ਅਰਜ਼ ਕਰ ਰਿਹਾ ਸੀ, ਮਨੁੱਖ ਨੇ ਇਸ ਜੀਵਨ ਦੇ ਮਹਿਲ ਦੇ ਅੰਦਰ ਕਦੀ ਝਾਤੀ ਨਹੀਂ ਮਾਰੀ, ਇੱਕ ਪਰਮ ਧਨ ਵੀ ਹੈ। ਇਸ ਜੀਵਨ ਦੇ ਮਹਿਲ ਦੇ ਅੰਦਰ ਕਦੀ ਪ੍ਰਵੇਸ਼ ਨਹੀਂ ਕੀਤਾ, ਇੱਕ ਬਹੁਤ ਵੱਡਾ ਸਿੰਘਾਸਣ ਵੀ ਹੈ, ਜਿਸ ਤੇ ਬੈਠ ਜਾਏ ਇਹਨੂੰ ਕੋਈ ਲਾਹ ਨਹੀਂ ਸਕਦਾ। ਤੇ ਮਹਿਲ ਇਹ ਪ੍ਰਮਾਤਮਾ ਨੇ ਹਰ ਇੱਕ ਨੂੰ ਬਖਸ਼ਿਸ਼ ਕੀਤਾ ਹੈ, ਬਦਕਿਸਮਤੀ ਇਹਦੇ ਅੰਦਰ ਪ੍ਰਵੇਸ਼ ਕੋਈ ਕੋਈ ਕਰਦਾ ਹੈ। ਇਸੇ ਨੂੰ ਭਗਤ ਕਬੀਰ ਕਹਿੰਦੇ ਨੇ, ਇਸ ਗ੍ਰਹਿ ਮੈਂ ਹੈ ਸੋ ਤੂੰ ਢੂੰਡ ਖਾਏ, ਔਰ ਕਿਸੀ ਕੇ ਮਤ ਹੀ ਜਾਏ। ਦਰਅਸਲ ਜੋ ਸ਼ਬਦ ਹੈ ਇੱਥੇ ਕਬੀਰ ਦਾ, ਉੱਥੇ ਤੇ ਕੂਕਰ ਨੂੰ ਮੁਖਾਤਬ ਕੀਤਾ ਹੈ। ਸੁਰਹੂੰ ਕੀ ਜੈਸੀ ਤੇਰੀ ਚਾਲ, ਤੇਰੀ ਪੂਛ ਉੱਪਰ ਝਮਕ ਬਾਲ। ਇਸ ਗ੍ਰਹਿ ਮੈਂ ਹੈ ਸੋ ਤੂੰ ਢੂੰਡ ਖਾਏ, ਔਰ ਕਿਸੀ ਕੇ ਮਤ ਹੀ ਜਾਏ। ਦਰਅਸਲ ਇੱਕ ਬਿਰਤੀ ਸਾਡੇ ਅੰਦਰ ਹੈ ਜਿਹਨੂੰ ਕਬੀਰ ਨੇ ਕੁੱਤੇ ਨਾਲ ਤਸ਼ਬੀਹ ਦਿੱਤੀ ਹੈ। ਤੇ ਕੂਕਰ ਦੀ ਜਿਹੜੀ ਬਿਰਤੀ ਹੈ ਆਮ ਗਿਣੀ ਗਈ ਹੈ, ਉਹ ਦੁਆਰੇ ਦੁਆਰ ਸਵਾਨ ਜਿਉ ਡੋਲਤ ਨੈ ਸੁਧ ਰਾਮ ਭਜਨ ਕੀ। ਇੱਕ ਬੂਹੇ ਤੇ ਦੂਜੇ ਬੂਹੇ ਤੇ ਤੀਜੇ ਬੂਹੇ ਤੇ ਇਧਰ ਝਾਤ ਮਾਰ ਉਧਰ ਝਾਤ ਮਾਰ, ਤੇ ਘਰ ਦੇ ਚ ਕਦੀ ਪ੍ਰਵੇਸ਼ ਨਹੀਂ ਕੀਤਾ। ਘਰ ਦੇ ਅੰਦਰ ਉਸ ਪਰਮ ਧਨ ਨੂੰ ਤੇ ਉਸ ਪਰਮ ਪਦ ਨੂੰ ਕਦੀ ਵੇਖਿਆ ਨਹੀਂ। ਇਸ ਪਰਮ ਧਨ ਨੂੰ ਕਿਵੇਂ ਪ੍ਰਗਟ ਕਰੀਦਾ ਹੈ, ਅੱਜ ਸਿਰਫ ਇਤਨੀ ਵਿਚਾਰ ਕਰਕੇ ਫਿਰ ਕੋਈ ਲੜੀਵਾਰ ਵਿਚਾਰ ਕੱਲ ਤੋਂ ਆਰੰਭ ਕਰਾਂਗੇ। ਅੱਜ ਸਿਰਫ ਇਤਨੀ। ਔਰ ਲਫ਼ਜ਼ ਫਿਰ ਚੇਤੇ ਕਰਾ ਦਿਆਂ ਕਿ ਹਰ ਬੰਦੇ ਦੇ ਪ੍ਰਾਣਾਂ ਦੇ ਅੰਦਰ ਜਿਹੜੀ ਭੁੱਖ ਹੈ ਧਨ ਦੀ, ਇਹ ਧਨ ਦੀ ਨਹੀਂ ਹੈ, ਪਰਮ ਧਨ ਦੀ ਹੈ। ਹਰ ਬੰਦੇ ਦੇ ਪ੍ਰਾਣਾਂ 'ਚ ਜਿਹੜੀ ਪਿਆਸ ਹੈ ਪਦ ਦੀ ਹੈ, ਪਦ ਦੀ ਨਹੀਂ, ਪਰਮ ਪਦ ਦੀ ਹੈ। ਹਰ ਬੰਦੇ ਦੇ ਅੰਦਰ ਜਿਹੜੀ ਚੌਧਰੀ ਬਣਨ ਦੀ, ਸਿੰਘਾਸਣ ਪ੍ਰਾਪਤੀ ਕਰਨ ਦੀ ਭੁੱਖ ਹੈ, ਇਹ ਸਿੰਘਾਸਣ ਇਹ ਨਹੀਂ, ਇੱਥੇ ਤੇ ਲੋਕੀ ਲਾਹ ਛੱਡਦੇ ਨੇ, ਜਿਹੜੇ ਬਿਠਾਉਂਦੇ ਨੇ ਉਹ ਲਾਹ ਵੀ ਛੱਡਦੇ ਨੇ, ਪਰ ਉਹ ਸਿੰਘਾਸਣ ਹੈ ਮਨੁੱਖ ਆਪਣੀ ਸਾਧਨਾ ਨਾਲ ਤੇ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਕਰਦਾ ਹੈ, ਤੇ ਜਿਸ ਦਿਨ ਪ੍ਰਾਪਤ ਹੁੰਦਾ ਹੈ ਕੋਈ ਲਾਹ ਨਹੀਂ ਸਕਦਾ।
ਤੇ ਜਿਸ ਦਿਨ ਉਹ ਧਨ ਮਿਲਦਾ ਹੈ, ਉਸ ਧਨ ਦੇ ਮਿਲਦਿਆਂ ਹੀ ਤ੍ਰਿਪਤੀ ਮਿਲਦੀ ਹੈ, ਉਸ ਤੋਂ ਪਹਿਲੇ ਨਹੀਂ। ਇੱਥੇ ਤੇ ਕਿਸੇ ਹੱਦ ਤੱਕ ਨਿਰਧਨ ਵੀ ਭੁੱਖੇ ਰਹਿ ਜਾਂਦੇ ਨੇ, ਧਨਵਾਨ ਵੀ ਭੁੱਖੇ ਰਹਿ ਜਾਂਦੇ ਨੇ, ਪਰਜਾ ਵੀ ਭੁੱਖੀ ਰਹਿ ਜਾਂਦੀ ਹੈ, ਬੜੇ ਬੜੇ ਰਾਜੇ ਮਹਾਰਾਜੇ ਵੀ ਕੰਗਾਲ ਹੀ ਰਹਿੰਦੇ ਨੇ। ਜਿਸ ਚੀਜ਼ ਦੇ ਮਿਲਦਿਆਂ ਬੰਦਾ ਬਾਦਸ਼ਾਹਾਂ ਦਾ ਬਾਦਸ਼ਾਹ ਹੋ ਜਾਂਦਾ ਹੈ, ਉਹ ਵਸਤੂ ਕੀ ਹੈ? ਜਿਸ ਨੂੰ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਇਹ ਜਿਹੜਾ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਸਿਫਤੋ ਸਲਾਹ ਦੇ ਨਾਲ, ਸਵਾਲ ਪੈਦਾ ਹੁੰਦਾ ਹੈ, ਪ੍ਰਾਪਤ ਕੀ ਹੁੰਦਾ ਹੈ, ਆਖਰ ਮਿਲਦਾ ਕੀ ਹੈ? ਤੋ ਇੱਕ ਗਾਥਾ ਰਾਹੀਂ ਤੇ ਸਾਹਿਬਾਂ ਦੇ ਇੱਕ ਵਾਕ ਦੇ ਰਾਹੀਂ ਇਸ ਗੱਲ ਨੂੰ ਇਸ ਵਕਤ ਸਪਸ਼ਟ ਕਰਨਾ ਹੈ। ਮਿਥਿਹਾਸ ਹੈ, ਇੱਕ ਕਥਾ ਹੈ ਪੁਰਾਣਾਂ ਦੇ ਵਿੱਚ ਕਿ ਦਾਨਵ ਆਪਣੇ ਢੰਗ ਨਾਲ ਧਨ ਦੀ ਤਲਾਸ਼ ਕਰਦੇ ਰਹੇ ਤੇ ਦੇਵਤੇ ਆਪਣੇ ਢੰਗ ਨਾਲ ਕਰਦੇ ਰਹੇ ਬਈ ਲੱਭੇ। ਧਨ ਦੀ ਤਲਾਸ਼ ਜਨਮ ਤੋਂ ਜੀਵਨ ਭਰ ਆਦਿ ਕਾਲ ਤੋਂ ਜਾਰੀ ਹੈ। ਮਨੁੱਖ ਨੇ ਜ਼ਮੀਨ ਪੁੱਟੀ, ਪਹਾੜ ਪੁੱਟੇ ਨੇ, ਸਾਗਰ ਦਾ ਸੀਨਾ ਛਾਣਿਆ, ਕਿਧਰੋਂ ਤੇਲ ਲੱਭਿਆ, ਕਿਧਰੋਂ ਹੀਰੇ ਮੋਤੀ ਲੱਭੇ ਨੇ, ਕਿਧਰੋਂ ਸੋਨਾ ਚਾਂਦੀ ਲੱਭਿਆ, ਕਿਧਰੋਂ ਲੋਹਾ ਲੱਭਿਆ, ਕਿਧਰੋਂ ਕੋਈ ਹੋਰ ਸੌਗਾਤ ਲੱਭੀ ਹੈ। ਤਲਾਸ਼ ਜਾਰੀ ਹੈ, ਖੋਜ ਜਾਰੀ ਹੈ, ਲੇਕਿਨ ਇਹ ਸਾਰੀ ਖੋਜ ਬਾਹਰ ਦੀ, ਔਰ ਬਾਹਰ ਦੀ ਖੋਜ ਬੰਦੇ ਨੂੰ ਬਾਹਰ ਹੀ ਰੱਖ ਛੱਡਦੀ ਹੈ। ਇਹਦਾ ਇਹ ਮਤਲਬ ਨਹੀਂ ਕਿ ਬਾਹਰੋਂ ਕੁਝ ਲੱਭਣਾ ਹੀ ਨਹੀਂ, ਲੇਕਿਨ ਇਸ ਦਾ ਇਹ ਮਤਲਬ ਵੀ ਨਹੀਂ ਕਿ ਅੰਦਰ ਝਾਤ ਹੀ ਨਹੀਂ ਮਾਰਨੀ, ਅੰਦਰ ਪ੍ਰਵੇਸ਼ ਹੀ ਨਹੀਂ ਕਰਨਾ। ਦਿਨ ਭਰ ਪੰਛੀ ਬਾਹਰ ਘੁੰਮਦਾ ਹੈ, ਉੱਡਦਾ ਹੈ, ਸ਼ਾਮ ਨੂੰ ਆਲਣੇ 'ਚ ਆ ਜਾਂਦਾ ਹੈ। ਦਿਨ ਭਰ ਬੰਦਾ ਕੰਮ ਧੰਦਾ ਕਰਦਾ ਹੈ ਤੇ ਇੱਟਾਂ ਦੇ ਬਣੇ ਆਪਣੇ ਘਰ ਮਕਾਨ ਦੇ 'ਚ ਆ ਜਾਂਦਾ ਹੈ, ਲੇਕਿਨ ਯਕੀਨ ਜਾਣੋ ਬੰਦੇ ਦੀ ਸੁਰਤ ਆਪਣੇ ਘਰ ਦੇ 'ਚ ਨਹੀਂ ਆਉਂਦੀ, ਬੰਦੇ ਦਾ ਮਨ ਆਪਣੇ ਘਰ ਦੇ 'ਚ ਨਹੀਂ ਆਉਂਦਾ। ਤਦੀ ਤੇ ਸਤਿਗੁਰ ਕਹਿੰਦੇ ਨੇ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਮਨ ਦਾ ਇਹ ਘਰ ਨਹੀਂ ਜੋ ਇੱਟਾਂ ਦਾ ਘਰ ਹੈ, ਸਾਨੂੰ ਮਿਲਿਆ ਹੋਇਆ ਬਣਾਇਆ ਹੈ ਇਹ ਘਰ, ਇਹਦੇ ਸਿਰਫ ਤਨ ਰਹਿ ਸਕਦਾ ਹੈ, ਮਨ ਨਹੀਂ। 4-5 ਦਿਨ ਬੰਦੇ ਨੂੰ ਕਿਧਰੇ ਉਸ ਮਕਾਨ 'ਚ ਰਹਿਣਾ ਪੈ ਜਾਏ ਤੇ ਉਹਨੂੰ ਆਖੀਏ ਤੂੰ ਬਾਹਰ ਨਹੀਂ ਨਿਕਲਣਾ, ਇੱਥੇ ਹੀ ਰਹਿ, ਤੇ ਪੰਜਵੇਂ ਦਿਨ ਘਰ ਹੀ ਜੇਲ੍ਹ ਪ੍ਰਤੀਤ ਹੋਵੇ, ਜਿਵੇਂ ਜੇਲ੍ਹ ਵਿੱਚ ਬੈਠੇ। ਕਾਰਨ ਉਹ ਸਿਰਫ ਤਨ ਦੇ ਵਿਸ਼ਰਾਮ ਵਾਸਤੇ, ਮਨ ਦੇ ਵਿਸ਼ਰਾਮ ਵਾਸਤੇ ਨਹੀਂ।
ਉਹ ਸਿਰਫ ਤਨ ਦੀ ਥਕਾਵਟ ਦੂਰ ਕਰਨ ਵਾਸਤੇ ਹੈ, ਮਨ ਦੀ ਤਾਜ਼ਗੀ ਵਾਸਤੇ ਨਹੀਂ। ਉਹ ਕੋਈ ਲੱਭਦਾ ਹੈ ਘਰ, ਉਹਨੂੰ ਵੀ ਚਾਹੀਦਾ। ਤੇ ਇਸ ਜ਼ਿੰਦਗੀ ਦੇ ਵਿੱਚ ਮਨ ਪਰਦੇਸੀ ਰਹਿੰਦਾ ਹੈ, ਘਰ ਕਦੀ ਨਸੀਬ ਨਹੀਂ। ਔਰ ਜਨਮ ਦਰ ਜਨਮ, ਜੀਵਨ ਦਰ ਜੀਵਨ ਰਹਿ ਪਰਦੇਸ ਦੇ ਵਿੱਚ। ਪਰਦੇਸ ਤੋਂ ਮੁਰਾਦ ਘਰ ਦੇ ਬਾਹਰ ਹੀ ਰਹੇ, ਮਨ ਦਾ ਜਿਹੜਾ ਘਰ ਹੈ ਕੋਈ ਹੋਰ ਹੈ। ਉਹ ਬਹੁਖੰਡੀ ਜਿਹੜੀ ਕਾਇਆ ਹੈ, ਜਿਹਦੇ ਚ ਬਹੁਤ ਸਾਰੇ ਕਮਰੇ ਨੇ, ਦਰਅਸਲ ਇਹ ਮਨ ਦਾ ਘਰ ਹੈ। ਇਹਦੇ ਚ ਪ੍ਰਵੇਸ਼ ਕਰਦਿਆਂ ਹੀ ਕੋਈ ਦੌਲਤ ਲੱਭਦੀ ਹੈ, ਤੇ ਪ੍ਰਵੇਸ਼ ਹੋਇਆ ਨਹੀਂ ਸੁਰਤ ਦਾ ਕਦੀ ਅੰਦਰ। ਤੇ ਸੁਰਤ ਅੰਦਰ ਪ੍ਰਵੇਸ਼ ਕਰ ਸਕੇ, ਸਾਧਨ ਸਿਰਫ ਸ਼ਬਦ ਹੈ, ਹੋਰ ਕੁਝ ਨਹੀਂ। ਸ਼ਬਦ ਦੇ ਜਾਪ ਨਾਲ ਬੰਦਾ ਅੰਦਰ ਪ੍ਰਵੇਸ਼ ਕਰੇਗਾ, ਹੋਰ ਕੋਈ ਜ਼ਰੀਆ ਨਹੀਂ ਹੈ।